Times Now Punjab.
M L ਸਾਹਿਬ, ਕਿੱਥੋਂ ਨਗਰ ਕੀਰਤਨ ਦੀ ਆਰੰਭਤਾ ਹੋਈ, ਕੀ ਰੂਪ ਰੇਖਾ ਰਹੇਗੀ ਤੇ ਅੱਜ ਬਟਾਲਾ 'ਚ ਕਿੱਦਾਂ ਦਾ ਸਵਾਗਤ ਕੀਤਾ ਗਿਆ?
ਅ, ਗੁਰਦਾਸਪੁਰ ਤੋਂ ਨਗਰ ਕੀਰਤਨ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਗਿਆ, ਅੱਜ ਅ, ਉਹਨਾਂ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ। ਇਹ ਗੁਰਦਾਸਪੁਰ ਤੋਂ ਸ਼ੁਰੂ ਹੋਇਆ, ਵੱਖ-ਵੱਖ ਪੜਾਅ ਸੀ ਜਿੱਥੇ ਸਵਾਗਤ ਹੋਇਆ। ਉਸ ਤੋਂ ਬਾਅਦ ਹੁਣ ਬਟਾਲੇ ਜਿਹੜਾ ਮੇਨ ਪੁਆਇੰਟ ਆ, ਉੱਥੇ ਸਾਰੇ ਬਟਾਲੇ ਦੇ ਪਰਿਵਾਰ ਅਸੀਂ ਸਾਰੇ ਇਕੱਠੇ ਹੋਏ ਆ। ਇਸ ਤੋਂ ਬਾਅਦ ਅਲੱਗ-ਅਲੱਗ ਪੜਾਵਾਂ ਤੇ ਫਿਰ ਨਗਰ ਕੀਰਤਨ ਦਾ ਸਵਾਗਤ ਹੋਊਗਾ। ਸੋ ਇਹ ਨਗਰ ਕੀਰਤਨ ਅ, ਬਟਾਲੇ ਤੋਂ ਕ੍ਰਾਸ ਹੋ ਕੇ ਮਹਿਤਾ ਚੌਂਕ, ਮਹਿਤਾ ਚੌਂਕ ਤੋਂ ਉਸ ਤੋਂ ਬਾਅਦ ਅੰਮ੍ਰਿਤਸਰ ਨੂੰ ਜਿਹੜਾ ਪਹੁੰਚੂਗਾ ਜੀ। ਸੋ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਵਿਖੇ, ਅਨੰਦਪੁਰ ਸਾਹਿਬ ਵਿਖੇ ਅ, ਬਹੁਤ ਵੱਡਾ ਜਿਹੜਾ ਅ, ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਜੀ, ਅ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਲੈ ਕੇ।
ਅੱਜ ਬਟਾਲੇ ਦੀਆਂ ਸੰਗਤਾਂ 'ਚ ਕਿੰਨਾ ਕੁ ਉਤਸ਼ਾਹ, ਕਿੰਨਾ ਕੁ ਚਾਅ ਦੇਖਿਆ ਗਿਆ?
ਅ, ਬਿਲਕੁਲ ਜੀ, ਮੈਂ ਦੱਸਣਾ ਚਾਹੁੰਦਾ ਵੀ ਬਟਾਲੇ ਦੀਆਂ ਸੰਗਤਾਂ ਆਪ ਮੁਹਾਰੇ, ਅ, ਕਿਉਂਕਿ ਬਟਾਲਾ ਇੱਕ ਸਾਡਾ ਐਸਾ ਸ਼ਹਿਰ ਹੈ ਜਿੱਥੇ ਹਰ ਧਰਮ ਦਾ ਸਤਿਕਾਰ ਕੀਤਾ ਜਾਂਦਾ ਹੈ, ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਣ, ਚਾਹੇ ਮੁਸਲਮਾਨ ਹੋਣ, ਸਾਰਿਆਂ ਦਾ ਸਤਿਕਾਰ ਹੈ। ਸੋ ਜਦੋਂ ਵੀ ਕੋਈ ਵੀ ਤਿਉਹਾਰ ਹੁੰਦਾ, ਚਾਹੇ ਦੁਸਹਿਰਾ ਹੋਵੇ, ਚਾਹੇ ਬਾਬਾ ਜੀ ਦਾ ਵਿਆਹ ਹੋਵੇ, ਚਾਹੇ ਨੌਵੀਂ ਦਸਵੀਂ ਦਾ ਮੇਲਾ ਹੋਵੇ, ਸੋ ਸਾਰੇ ਹੀ ਤਿਉਹਾਰਾਂ ਨੂੰ ਜਿਹੜਾ ਸਾਡਾ ਬਟਾਲਾ ਖੁਸ਼ੀ-ਖੁਸ਼ੀ ਮਨਾਉਂਦਾ ਹੈ। ਔਰ ਅੱਜ ਜਿਹੜਾ ਨਗਰ ਕੀਰਤਨ ਜਿਹੜਾ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਨੂੰ ਸਮਰਪਿਤ ਨੂੰ ਮੁੱਖ ਰੱਖਦਿਆਂ ਲੋਕਾਂ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਦੇਖਣ ਨੂੰ ਮਿਲਿਆ।
ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ, ਕਿੱਦਾਂ ਦੀ ਅ, ਲੋਕਾਂ ਦੇ ਵਿੱਚ ਚਾਅ ਉਤਸ਼ਾਹ ਪਾਇਆ ਗਿਆ?
ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਅ, ਦਿਵਸ ਦੇ ਮੌਕੇ ਤੇ ਜਿਹੜੀ ਇਹ ਯਾਤਰਾ ਨਿਕਲ ਰਹੀ ਹੈ, ਇਸ ਵਿੱਚ ਲੋਕਾਂ ਵੱਲੋਂ ਬਹੁਤ ਹੀ ਅ, ਸ਼ਰਧਾ ਦੇ ਨਾਲ ਬਾਹਰ ਨਿਕਲ ਕੇ ਦਰਸ਼ਨ ਕੀਤੇ ਕੀਤੇ ਜਾ ਰਹੇ ਹੈ ਤੇ ਪ੍ਰਸ਼ਾਸਨ ਵੱਲੋਂ ਪੂਰਾ ਸਾਫ ਸਫਾਈ ਦਾ ਪੂਰਾ ਅ, ਸ਼ਹਿਰ ਨੂੰ, ਬਟਾਲਾ ਸ਼ਹਿਰ ਨੂੰ ਬਿਲਕੁਲ ਸਾਫ ਸੁਥਰਾ ਕੀਤਾ ਗਿਆ ਹੈ ਔਰ ਸੰਗਤਾਂ ਜਿਹੜੀਆਂ ਸਾਰੀ ਸੜਕਾਂ ਤੇ ਖੜੀਆਂ ਦਰਸ਼ਨ ਕਰਨ ਵਾਸਤੇ ਤੇ ਅ, ਬੜੇ ਅ, ਸੁਖਾਵੇਂ ਢੰਗ ਨਾਲ ਇਹ ਨਗਰ ਕੀਰਤਨ ਇੱਥੋਂ ਬਟਾਲੇ ਚੋਂ ਲੰਘ ਕੇ ਅੰਮ੍ਰਿਤਸਰ ਵਿਖੇ ਅੱਗੇ ਜਾਏਗਾ। ਮੈਂ ਇਹੀ ਕਹਿਣਾ।
ਇਹ ਜੀ ਦੇਖੋ, ਸਾਢੇ ਤਿੰਨ ਸੌ ਸਾਲਾ ਅ, ਜਿਹੜਾ ਇਹ ਨਗਰ ਕੀਰਤਨ ਨਿਕਲ ਰਿਹਾ ਹੈਗਾ, ਇਹਦੇ ਵਿੱਚ ਪੁਲਿਸ ਵੱਲੋਂ ਪੂਰੇ ਪੁਖਤਾ ਪ੍ਰਬੰਧ ਨੇ। ਤੇ ਦੇਖੋ, ਇਹਨਾਂ ਨੂੰ ਹੁਣ ਅਸੀਂ ਅ, ਕੁਝ ਘੰਟਾ ਹੋ ਗਿਆ ਰਿਸੀਵ ਕੀਤਾ ਤੇ ਪੂਰੇ ਬਟਾਲੇ ਸਿਟੀ ਦੇ ਵਿੱਚੋਂ ਇਹ ਨਿਕਲੇਗਾ। ਤੇ ਇਹਦੇ ਲਈ ਗਾਰਡ ਆਫ ਆਨਰ ਵੀ ਜਿਹੜਾ ਹੈ ਇਸੇ ਚੌਕ ਦੇ ਵਿੱਚ ਲਗਾਇਆ ਗਿਆ ਤੇ ਬਿਲਕੁਲ ਸਾਰੀ ਸਿਕਿਉਰਿਟੀ ਹੈਗੀ ਹੈ, ਸਾਰੀ ਸਾਡੀ ਪੁਲਿਸ ਫੋਰਸ ਲੱਗੀ ਹੈ ਤੇ ਸੰਗਤਾਂ ਦਾ ਵੀ ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਇਕੱਠ ਹੈ।
ਧੰਨਵਾਦ।
Times Now Punjab.